ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਮੋਹਤ, ਜ਼ਬਰਦਸਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਨਗਰ ਦੀ ਪਰਿਕਰਮਾ ਕਰਦਾ ਹੋਇਆ ਲਾਸਟ ਪੜਾਅ ਗੁਰੂ ਘਰ ਕੋਲ ਪਹੁੰਚਿਆ। ਸੋ ਦਿਓ ਧਿਆਨ, ਅੱਜ ਸਾਰਾ ਨਗਰ ਰਲ ਮਿਲ ਕੇ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ, ਵਿਰਲੀਆਂ ਵਿਰਲੀਆਂ ਮਾਵਾਂ ਦਿੰਦੀਆਂ ਜਨਮ ਬਹਾਦਰ ਨੂੰ, ਦਾਗ ਪੈਣ ਨਹੀਂ ਦਿੰਦੇ ਉਹ ਕੌਮਾਂ ਦੀ ਚਾਦਰ ਨੂੰ। ਸੂਰਮਿਆਂ ਦੀ, ਯੋਧਿਆਂ ਦੀ, ਬੱਬਰਾਂ ਦੀ ਜ਼ਿੰਦਗਾਨੀ ਥੋੜ੍ਹੀ ਹੁੰਦੀ ਹੈ। ਸੋ ਉਹਨਾਂ ਸੂਰਮਿਆਂ ਦੀ, ਯੋਧਿਆਂ ਦੀ ਪ੍ਰਸ਼ੰਸਾ ਨੂੰ ਢਾਡੀ ਜੱਥਾ ਇਉਂ ਬਿਆਨ ਕਰਦਾ ਹੈ।
ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ, ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ। ਵਿਰਲੀਆਂ ਵਿਰਲੀਆਂ ਮਾਵਾਂ ਦਿੰਦੀਆਂ ਜਨਮ ਬਹਾਦਰ ਨੂੰ, ਦਾਗ ਪੈਣ ਨਹੀਂ ਦਿੰਦੇ ਉਹ ਕੌਮਾਂ ਦੀ ਚਾਦਰ ਨੂੰ, ਦਾਗ ਪੈਣ ਨਹੀਂ ਦਿੰਦੇ ਉਹ ਕੌਮਾਂ ਦੀ ਚਾਦਰ ਨੂੰ। ਅਣਖਾਂ ਦਾ ਪਿਆਉਂਦੀ ਹੈ ਸ਼ੀਰੀ ਮਾਂ ਸ਼ੇਰਾਂ ਦੀ।
ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ, ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ।
ਆਵੇ ਦੇ ਵਿੱਚ ਪੱਕੇ ਜੋ ਰਾਹਾਂ ਵਿੱਚ ਖੁਰਦੇ ਨਾ, ਹੀਰ ਮੌਤ ਦੇ ਲਾਰੇ ਨੀਵੀਂ ਪਾ ਕੇ ਤੁਰਦੇ ਨਾ, ਹੀਰ ਮੌਤ ਦੇ ਲਾਰੇ ਨੀਵੀਂ ਪਾ ਕੇ ਤੁਰਦੇ ਨਾ। ਗੋਲੀ ਬਣ ਕੇ ਲੰਘ ਜਾਂਦੇ ਪਲ ਹਿੱਕ ਸ਼ਮੇਰਾਂ ਦੀ।
ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ, ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ।
ਕਦੇ ਨਹੀਂ ਦੇ ਉਹ ਬਾਟੇ ਦੇ ਘਾਟੇ ਚੋਂ, ਪੰਜ ਘੁੱਟ ਭਰ ਕੇ ਪੀ ਗਿਆ ਜੋ ਸਾਕੀ ਦੇ ਬਾਟੇ ਚੋਂ, ਪੰਜ ਘੁੱਟ ਭਰ ਕੇ ਪੀ ਗਿਆ ਜੋ ਸਾਕੀ ਦੇ ਬਾਟੇ ਚੋਂ। ਮੰਡੀਆਂ ਦੇ ਵਿੱਚ ਕੀਮਤ ਪੈਂਦੀ ਸੀਸ ਦੇ ਢੇਰਾਂ ਦੀ।
ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ, ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ।
ਸੱਤ ਤੂਫਾਨਾਂ ਦੇ ਵਿੱਚ ਔੜਾ ਸਿੱਲੀਆਂ ਰੱਖਦੇ ਨੇ, ਨਾਲ ਖੂਨ ਦੇ ਜੜ੍ਹਾਂ ਕੌਮ ਦੀਆਂ ਗਿੱਲੀਆਂ ਰੱਖਦੇ ਨੇ। ਹੈ ਵੱਖਰੀ ਪਹਿਚਾਣ ਢਿੱਲੋਂ ਸੀਸੀ ਦੇ ਬੇਰਾਂ ਦੀ।
ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ, ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ
ਮਰਦ ਦਲੇਰਾਂ ਦੀ, ਹੁੰਦੀ ਮਰਦ ਦਲੇਰਾਂ ਦੀ।
ਥੋੜ੍ਹੀ ਹੁੰਦੀ ਹੈ ਜ਼ਿੰਦਗਾਨੀ ਮਰਦ ਦਲੇਰਾਂ ਦੀ, ਉਹਨਾਂ ਸੂਰਮਿਆਂ ਦੀ, ਯੋਧਿਆਂ ਦੀ, ਗੁਰੂਆਂ ਦੀ ਥੋੜ੍ਹੀ ਜ਼ਿੰਦਗਾਨੀ ਹੁੰਦੀ ਆ ਜੋ ਦੇਸ਼ ਕੌਮ ਦੀ ਖਾਤਰ ਆਪਣੀਆਂ ਪਿਆਰੀਆਂ ਪਿਆਰੀਆਂ ਜਾਨਾਂ ਕੁਰਬਾਨ ਕਰ ਜਾਂਦੇ ਆ। ਸੋ ਇਤਿਹਾਸ ਦਾ ਮਾਣ ਗੁਰੂ ਘਰ ਦੇ ਪ੍ਰਧਾਨ ਸਰਦਾਰ ਗਾਂਧੀ ਸਿੰਘ ਜੀ ਵੱਲੋਂ।